ਅੱਜ ਪੰਦਰਾਂ ਅਗਸਤ ਆਜ਼ਾਦੀ ਦਿਵਸ, ਭਾਰਤ ਦਾ ਅਠੱਤਰਵਾਂ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ। ਇਹ ਆਜ਼ਾਦੀ ਦਿਵਸ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜ਼ਮੀਨ ਸਾਡੀ ਸੀ, ਪਰ ਉਹਨਾਂ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਕਰਕੇ, ਆਪਣਾ ਆਪਾ ਕੁਰਬਾਨ ਕਰਕੇ ਇਸ ਆਜ਼ਾਦੀ ਵਾਸਤੇ ਅ- ਸਾਨੂੰ ਅਸਮਾਨ ਲੈ ਕੇ ਦਿੱਤਾ ਹੈ। ਤੇ ਤਾਂ ਹੀ ਅੱਜ ਅਸਮਾਨ ਦੇ ਅੰਦਰ ਸਾਡਾ ਮੁਲਕ ਦਾ ਆਜ਼ਾਦ ਤਿਰੰਗਾ ਝੰਡਾ ਝੂਲ ਰਿਹਾ ਹੈ। ਅੱਜ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸੁਨਾਮ ਦੇ ਅੰਦਰ ਜੋ ਸ਼ਹੀਦ ਆਜਮ ਸਰਦਾਰ ਊਧਮ ਸਿੰਘ ਦਾ ਜਨਮ ਸਥਾਨ ਹੈ, ਸਟੇਸ਼ਨ ਦੇ ਉੱਤੇ ਡਾਕਟਰ ਅਮਿਤ ਕਾਂਸਲ ਜੀ ਹੋਰਾਂ ਵੱਲੋਂ ਇੱਕ ਸੌ ਫੁੱਟ ਉੱਚਾ ਤਿਰੰਗਾ ਝੰਡਾ ਲਹਿਰਾਇਆ ਗਿਆ। ਅਸੀਂ ਸ਼ਹਿਰ ਨਿਵਾਸੀ ਇਹਨਾਂ ਦੇ ਧੰਨਵਾਦੀ ਹਾਂ ਕਿ ਸ਼ਹੀਦ ਊਧਮ ਸਿੰਘ ਦੇ ਸ਼ਹਿਰ ਨੂੰ, ਜਨਮ ਸਥਾਨ ਨੂੰ ਉਹਨਾਂ ਨੇ ਇਤਨਾ ਵੱਡਾ ਮਹੱਤਵ ਦਿੱਤਾ ਹੈ। ਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਟੇਸ਼ਨ ਦੇ ਉੱਤੇ ਅ, ਸ਼ਹੀਦ ਊਧਮ ਸਿੰਘ ਦੀ ਬਹੁਤ ਸੁੰਦਰ ਤਸਵੀਰ ਬਣਾ ਕੇ ਵੀ ਲਗਾਵਾਂਗੇ। ਸੋ ਸ਼ਹੀਦ ਨੂੰ ਮਾਣ ਦੇਣ ਵਾਸਤੇ ਕਾਂਸਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਉਹਨਾਂ ਨੂੰ ਪ੍ਰਣਾਮ ਕਰਦਾ।
ਨਹੀਂ ਨਹੀਂ,
ਜਿਵੇਂ ਕਿ ਮੇਰੀ ਹੁਣੀ ਗੱਲ ਹੋਈ ਹੈ ਜੀ ਨਾਲ, ਦੀਵਾਰ ਹੈ, ਜੇ ਸਟੇਸ਼ਨ ਵੱਲੋਂ ਸਾਨੂੰ ਪਰਮਿਸ਼ਨ ਮਿਲ ਗਈ ਤਾਂ ਉੱਥੇ ਇੱਕ ਵੱਡਾ ਚਿੱਤਰ ਲਾਈਟਾਂ ਵਾਲਾ ਸ਼ਹੀਦ ਊਧਮ ਸਿੰਘ ਜੀ ਦਾ ਅਸੀਂ ਉੱਥੇ ਲਗਾ ਦੇਣਾ, ਕਿਉਂਕਿ ਆਜ਼ਾਦੀ ਦਾ ਅੰਮ੍ਰਿਤ ਮਹੋਤਸਵ ਹੈ।
ਹੌਲੀ ਹੌਲੀ ਸਿੱਧਾ ਸੈਂਟਰ 'ਚ ਰੱਖਣਾ।
ਐਸਾ ਸਾਡਾ ਪ੍ਰਯਾਸ ਹੈ ਕਿ ਸਰਦਾਰ ਜਸਵੀਰ ਸਿੰਘ ਜੀ ਮੁੰਡਾ ਜੀ ਸਾਡੇ।
ਠੀਕ ਹੈ।